ਕਿ ਖੁਦਾ ਇੱਕ ਦਿਨ ਰਾਜ਼ੀ ਹੋ ਗਿਆ ਤੇ ਕਹਿਣ ਲੱਗਾ, ਐ ਫਕੀਰ, ਤੂੰ ਬੜੀ ਮੁੱਦਤ ਦੀ ਪ੍ਰਾਰਥਨਾ ਕਰ ਰਿਹਾ ਹੈ, ਦੁਆ ਕਰ ਰਿਹਾ ਹੈ, ਚੱਲ ਤੇਰੀ ਦੁਆ ਕਬੂਲ, ਚੱਲ ਤੇਰੇ ਘਰ ਚੱਲਦੇ ਹਾਂ। ਉਸ ਲੰਬੀ ਚੌੜੀ ਨਜ਼ਮ ਦੇ ਚ ਫਕੀਰ ਕਹਿੰਦਾ, ਉਸ ਦਿਨ ਮੇਰੇ ਪੈਰ ਜ਼ਮੀਨ ਤੇ ਨਹੀਂ ਟਿਕਦੇ ਸਨ ਕਿਉਂਕਿ ਖੁਦਾ ਮੇਰੇ ਨਾਲ ਚੱਲ ਰਿਹਾ ਸੀ। ਸਮਝਾਉਣ ਦਾ ਉਸ ਦਾ ਢੰਗ। ਕਹਿੰਦਾ, ਕਈ ਜਨਮਾਂ ਦੀ ਪਿਆਸ ਬੁਝੀ ਸੀ, ਕਈ ਜਨਮਾਂ ਦੀ ਤੜਪ ਨੂੰ ਅੱਜ ਭਾਗ ਲੱਗਣ ਲੱਗਾ ਸੀ, ਖੁਦਾ ਮੇਰੇ ਘਰ ਚੱਲ ਰਿਹਾ ਹੈ। ਔਰ ਕਹਿੰਦੇ ਨੇ, ਮੈਂ ਖੁਸ਼ੀ ਨਾਲ ਮੇਰੇ ਕਦਮ ਜ਼ਮੀਨ ਤੇ ਨਹੀਂ ਟਿਕਦੇ ਸਨ, ਆਪਣੇ ਆਪ ਨੂੰ ਮੈਂ ਖੁਸ਼ਕਿਸਮਤ ਸਮਝ ਰਿਹਾ ਸੀ, ਮੇਰੇ ਘਰ ਖੁਦਾ ਆ ਰਿਹਾ ਹੈ ਔਰ ਉਹ ਵੀ ਮੇਰੇ ਨਾਲ। ਫਿਰ ਇਹ ਫਕੀਰ ਲਿਖਦਾ, ਜਦ ਖੁਦਾ ਮੇਰੇ ਘਰ ਦੀ ਚੌਖਟ ਤੱਕ ਆਇਆ ਤੇ ਮੈਨੂੰ ਕਹਿਣ ਲੱਗਾ, ਫਕੀਰਾ, ਜ਼ਰਾ ਅੰਦਰ ਵੇਖ ਲੈ, ਸਾਡੇ ਬੈਠਣ ਦੀ ਥਾਂ ਵੀ ਹੈ ਕਿ ਨਹੀਂ, ਲੈ ਤੇ ਆਇਆ ਤੂੰ ਸਾਨੂੰ। ਇਹ ਨਜ਼ਮ ਹੈ, ਤੂੰ ਲੈ ਤੇ ਆਇਆ ਹੈ, ਦੇਖ ਤੇ ਸਹੀ, ਸਾਡੇ ਬੈਠਣ ਲਈ ਕੋਈ ਆਸਣ ਵੀ ਹੈ ਕਿ ਨਹੀਂ। ਇਹ ਫਕੀਰ ਕਹਿੰਦਾ, ਹਾਂ ਖੁਦਾ, ਮੈਂ ਦੇਖਦਾ ਅੰਦਰ। ਇਹ ਕਹਿੰਦਾ, ਜਿਹੜੀ ਸੇਜ, ਜਿਹੜਾ ਸਿੰਘਾਸਣ ਮੈਂ ਖੁਦਾ ਲਈ ਵਿਛਾਇਆ ਸੀ ਨਾ, ਉੱਥੇ ਪੂਰੀ ਚੰਡਾਲ ਚੌਕੜੀ ਬੈਠੀ ਹੋਈ ਸੀ। ਕ੍ਰੋਧ ਬੈਠਾ ਸੀ, ਲੋਭ ਬੈਠਾ ਸੀ, ਵਾਸਨਾ ਬੈਠੀ ਸੀ, ਹੰਕਾਰ ਬੈਠਾ ਸੀ, ਕ੍ਰੋਧ ਬੈਠਾ ਸੀ, ਫਿਰ ਨਿੰਦਾ ਬੈਠੀ ਸੀ, ਉਸਤਤ ਬੈਠੀ ਸੀ, ਈਰਸ਼ਾ ਬੈਠੀ ਸੀ, ਦ્વੈਸ਼ ਬੈਠੀ ਸੀ। ਕਹਿੰਦਾ ਪੂਰਾ ਇਕੱਠ ਜਮਿਆ ਹੋਇਆ। ਇਹ ਫਕੀਰ ਕਹਿੰਦਾ, ਮੈਂ ਉਹਨਾਂ ਨੂੰ ਹੱਥ ਜੋੜੇ ਬਈ ਇਸ ਸਿੰਘਾਸਣ ਤੇ ਬੈਠਣ ਵਾਲਾ ਆ ਗਿਆ, ਜਿਸ ਦਾ ਇਹ ਸਿੰਘਾਸਣ ਹੈ ਉਹ ਆ ਗਿਆ, ਤੁਸੀਂ ਹੁਣ ਨਿਕਲੋ, ਜਾਓ। ਇਸ ਫਕੀਰ ਨੇ ਗੋਸ਼ਟੀ ਲਿਖੀ ਹੈ, ਉਹ ਜਿਹੜੇ ਬੈਠੇ ਸਨ ਉਹਨਾਂ ਨੇ ਇਹ ਆਖਿਆ, ਐ ਫਕੀਰ, ਖੁਦਾ ਨੂੰ ਤੇ ਤੂੰ ਅੱਜ ਲਿਆਇਆ ਨਾ, ਤੇ ਅਸੀਂ ਤੇ ਕਈ ਜਨਮਾਂ ਤੋਂ ਬੈਠੇ ਹਾਂ, ਕਿਸ ਤਰ੍ਹਾਂ ਚਲੇ ਜਾਈਏ, ਨਹੀਂ ਜਾਂਦੇ। ਉਹਨੇ ਫਿਰ ਝਗੜਾ ਲਿਖਿਆ, ਕਹਿੰਦਾ ਮੇਰਾ ਕਾਮ ਨਾਲ ਝਗੜਾ ਹੋ ਗਿਆ, ਮੈਂ ਉਹਨੂੰ ਪਕੜ ਕੇ ਬਾਹਰ ਕੱਢਿਆ, ਨਿਕਲ। ਕਹਿੰਦੇ ਫਿਰ ਮੈਂ ਅੰਦਰ ਆਇਆ, ਮੈਂ ਕ੍ਰੋਧ ਨੂੰ ਪਕੜਿਆ, ਨਿਕਲ। ਉਹਨੂੰ ਜਦ ਬਾਂਹ ਪਕੜ ਕੇ ਖਿੱਚਿਆ, ਮੈਂ ਬਾਹਰ ਕੱਢਿਆ, ਬਾਹਰ ਕੱਢ ਕੇ ਆਇਆ, ਕਾਮ ਫਿਰ ਅੰਦਰ ਆ ਗਿਆ। ਫਿਰ ਮੈਂ ਹੰਕਾਰ ਨੂੰ ਪਕੜਿਆ, ਧੱਕੇ ਮਾਰ ਮਾਰ ਕੇ ਉਸ ਨੂੰ ਬਾਹਰ ਕੱਢਿਆ, ਜਦ ਬਾਹਰ ਕੱਢਿਆ ਤੇ ਕ੍ਰੋਧ ਫਿਰ ਅੰਦਰ ਆ ਗਿਆ। ਇੱਕ ਨੂੰ ਮੈਂ ਬਾਹਰ ਕੱਢਦਾ ਸੀ ਤੇ ਜਿਹੜਾ ਇੱਕ ਬਾਹਰ ਬੈਠਾ ਹੁੰਦਾ ਸੀ ਫਿਰ ਅੰਦਰ ਆ ਜਾਂਦਾ ਸੀ। ਕਹਿੰਦੇ ਬਹੁਤ ਲੜਾਈ ਲੰਬੀ ਹੋ ਗਈ, ਮੈਂ ਝਗੜਦਾ ਰਿਹਾ, ਝਗੜਦਾ ਰਿਹਾ, ਖੁਦਾ ਰੁੱਸ ਕੇ ਫਿਰ ਚਲਾ ਗਿਆ। ਵੀ ਲੜਦਾ ਹੀ ਰਹਿ ਤੂੰ, ਸਾਡੀ ਤੇ ਥਾਂ ਹੀ ਕੋਈ ਨਹੀਂ। ਕਬੀਰ ਵੀ ਕਹਿੰਦੇ ਨੇ, ਕਹਿਤ ਕਬੀਰ ਇਹ ਪੰਚ ਕੋ ਝਗਰੋ ਝਗਰਤ ਜਨਮ ਗਵਾਇਆ, ਝੂਠੀ ਮਾਇਆ ਸਭ ਜਗ ਬਾਂਧਿਆ, ਮੈਂ ਰਾਮ ਰਮਤ ਸੁਖ ਪਾਇਆ। ਗੁਸਤਾਖੀ ਮਾਫ, ਅਸੀਂ ਹਾਰੇ ਹੋਏ ਬੰਦੇ ਹਾਂ, ਜਿੱਤ ਨਹੀਂ ਹੈ।